Moga ਦੇ ਵਿੱਚ ਦਿਨ ਦਿਹਾੜੇ Activa ਦੇ ਵਿੱਚ ਪਏ 6 ਲੱਖ ਰੁਪਏ ਲੁੱਟ ਲਏ ਗਏ ਨੇ। ਇਹ ਤਸਵੀਰਾਂ CCTV ਦੀਆਂ ਸਾਹਮਣੇ ਆਈਆਂ ਨੇ। ਇਸ CCTV ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਘਰ ਦੇ ਬਾਹਰ ਖੜੀ ਇੱਕ ਸਕੂਟੀ ਦੇ ਵਿੱਚ, ਜਿਸ ਦੇ ਵਿੱਚ 6 ਲੱਖ ਰੁਪਏ ਪਏ ਸੀ, ਉਸ ਸਕੂਟੀ ਨੂੰ ਚੋਰ ਬੜੀ ਹੀ ਸ਼ਾਤਰਾਨਾ ਦਿਮਾਗ ਦੇ ਨਾਲ ਚੋਰੀ ਕਰਕੇ ਲੈ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ CCTV ਦੇ ਵਿੱਚ ਕਿਵੇਂ ਇਹ ਚੋਰ ਇਸ Activa ਨੂੰ ਲੈ ਕੇ ਜਾ ਰਿਹਾ ਹੈ।
ਮੈਂ ਨਾ ਜਿਵੇਂ ਰੂਟੀਨ ਵਾਈਜ਼ ਅੱਗੇ ਬੈਂਕ ਜਾਂਦਾ ਸੀ ਤੇ ਮੈਂ ਬੈਂਕ ਜਾਣ ਦਾ ਟਾਈਮ ਸੀ ਕੁਝ 10:45, 11 ਵਜੇ ਦਾ ਟਾਈਮ ਸੀ ਤੇ ਮੈਂ ਫਿਰ ਮੈਨੂੰ ਫੋਨ ਆ ਗਿਆ ਦਫ਼ਤਰ ਤੋਂ ਕਿ ਤੁਸੀਂ ਬਿੱਲ ਕੱਟ ਦਿਓ। ਮੈਂ ਬਿੱਲ ਕੱਟਣ ਵਾਸਤੇ ਗਿਆ ਤੇ ਸਕੂਟਰੀ ਮੈਂ ਆਪਣੇ ਆਫਿਸ ਦੇ ਬਿਲਕੁਲ ਨਾਲ ਲਾ ਦਿੱਤੀ ਤੇ ਚਾਬੀ ਜਿਵੇਂ ਰੂਟੀਨ ਵਾਈਜ਼ ਮੈਂ ਅੱਗੇ ਕਾਊਂਟਰ ਤੇ ਰੱਖਦਾ ਉਵੇਂ ਰੱਖਦਾ ਸੀ। ਉਹਦੇ ਵਿੱਚ ਮੇਰੇ 6 ਲੱਖ ਰੁਪਇਆ ਸੀ, ਜਿਹਦੇ 500 ਵਾਲੀਆਂ ਗੁੱਟੀਆਂ 9 ਸੀ ਤੇ 200 ਵਾਲੀਆਂ ਗੁੱਟੀਆਂ 5 ਸੀ, 100 ਵਾਲੀਆਂ ਗੁੱਟੀਆਂ 5 ਸੀ।
ਹੋਇਆ ਕਿੱਥੇ ਜਾ?
ਇਹ ਸਰ ਆਪਣਾ ਉੱਚਾ ਟਿੱਬਾ ਰਾਮਨਗਰ।
ਦਫ਼ਤਰ ਦਾ?
ਹਾਂਜੀ, ਦਫ਼ਤਰ ਉੱਤੇ ਮੇਰਾ ਚਿਪਸ ਕੁਰਕੁਰੇ ਦਾ ਕੰਮ ਹੈ ਸਰ ਮੇਰਾ ਹੋਲਸੇਲ ਦਾ।
ਤੁਹਾਨੂੰ ਪਤਾ ਕਿੱਦਾਂ ਲੱਗਿਆ?
ਪਤਾ ਮੈਂ ਜਿਵੇਂ ਬਾਹਰ ਆਇਆ, ਤੇ ਮੈਂ ਬਾਹਰ ਆਇਆ ਬਿੱਲ ਕੱਟ ਕੇ ਤੇ ਗੱਡੀ ਕੱਢੀ ਤੇ ਮੈਂ ਦੇਖਿਆ ਕਿ ਗੱਡੀ ਜਾ ਚੁੱਕੀ ਸੀ। ਮੈਂ ਬਾਹਰ ਆਇਆ ਤੇ ਮੇਰੀ ਸਕੂਟਰੀ ਹੈ ਨਹੀਂ ਸੀ। ਤੇ ਸਕੂਟਰੀ ਜਦੋਂ ਮੈਂ ਫਿਰ ਮੈंने 112 ਨੰਬਰ ਤੇ ਕਾਲ ਕੀਤੀ ਤਾਂ ਫਿਰ ਉਸ ਦੇ ਬਾਅਦ ਤੋਂ ਅੱਧੇ ਘੰਟੇ ਬਾਅਦ ਉਹਨਾਂ ਦਾ ਫੋਨ ਆਇਆ ਕਿ ਮੈਂ ਇਹਨੂੰ ਲਿਖਾਓ, ਇਹਨੂੰ ਲਿਖਾਓ। ਫਿਰ ਮੈਂ ਫੋਕਲ ਪੁਆਇੰਟ ਜਾ ਕੇ ਕੰਪਲੇਂਟ ਦਿੱਤੀ ਹੋਈ।
ਕੋਈ CCTV ਲਾ ਉਹ?
ਹਾਂਜੀ ਸਰ, ਉੱਥੇ CCTV, ਉਹਦੀ ਮੈंने ਵੀਡੀਓ ਤੇ ਫੋਟੋ ਤੁਹਾਨੂੰ ਪਾ ਦਿੱਤੀ।
ਬੰਦਾ ਹੈ ਕੌਣ, ਕੋਈ ਪਹਿਚਾਣ ਹੈ?
ਨਹੀਂ ਸਰ, ਕੋਈ ਬੰਦਾ ਨਹੀਂ।
ਕਿੰਨੇ ਬੰਦੇ ਆਇਆ?
ਸਿੰਗਲ ਸਿੰਗਲ ਬੰਦਾ ਸੀ। 11:16 ਦੀ ਗੱਲ ਹੈ।
ਸਕੂਟੀ ਲੈ ਕੇ ਫਿਰ ਉੱਥੇ ਲੈ ਕੇ ਚਲੇ ਗਏ ਜਾਂ?
ਸਰ, ਸਕੂਟਰੀ ਉੱਥੋਂ ਲੈ ਕੇ ਗਾਂਹ ਜਾ ਕੇ ਉਹਨੇ ਕਿੱਕ ਮਾਰੀ ਹੈ ਸਾਡੇ ਨੁੱਕਰ ਤੇ, ਉੱਥੋਂ ਤੋਰ ਕੇ ਲੈ ਕੇ ਗਿਆ ਸਰ।